ਬਿੰਦਰ ਸਿੰਘ, ਜੋ ਉਹਨੂੰ ਮੁਖਬਰੀ ਸੀ ਕਿ ਨਸ਼ੇ ਦਾ ਕੰਮ ਕਰਦਾ ਹੈ, ਉਹ ਕਾਬੂ ਕੀਤੀ ਗਈ। ਇਹਦਾ ਰਿਮਾਂਡ ਲੈ ਲਿਆ ਮਾਨਯੋਗ ਅਦਾਲਤ ਤੋਂ ਤੇ ਇਹਦੇ ਫਾਰਵਰਡ ਤੇ ਬੈਕਵਰਡ ਲਿੰਕ ਇਹਨੇ ਕਿੱਥੇ ਕਿੱਥੇ ਵੇਚੀ, ਕਿੱਥੇ ਕਿੱਥੇ ਹੋਰ।
ਫਿਰੋਜ਼ਪੁਰ ਅੰਦਰ ਘੁੰਮ ਰਹੀ ਸੀ ਕਾਲੇ ਰੰਗ ਦੀ Thar ਤੇ ਲਿਖਿਆ ਸੀ ਆਣ ਮਿਲੋ ਤੇ ਅੜੇ ਸੌ ਝੜੇ ਵਿੱਚ ਰੱਖੀ ਫਿਰਦੇ ਸੀ 15 ਲੱਖ ਰੁਪਏ ਦੀ ਡਰੱਗ ਮਨੀ। ਦਰਅਸਲ ਫਿਰੋਜ਼ਪੁਰ CIA staff ਨੂੰ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਇੱਕ ਕਾਲੇ ਰੰਗ ਦੀ Thar ਵਿੱਚ ਕੁਝ ਲੋਕ 15 ਲੱਖ ਰੁਪਏ ਦੀ ਡਰੱਗ ਮਨੀ ਲੈ ਕੇ ਜਾ ਰਹੇ ਨੇ, ਜਿਸ ਤੇ ਕਾਰਵਾਈ ਕਰਦਿਆਂ CIA staff drug money ਸਮੇਤ Thar ਵੀ ਕਬਜ਼ੇ ਵਿੱਚ ਲੈ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦੱਸ ਦਈਏ, ਫਿਰੋਜ਼ਪੁਰ CIA staff ਨੇ ਇੱਕ ਕਾਲੇ ਰੰਗ ਦੀ Thar ਕਾਬੂ ਕੀਤੀ ਹੈ, ਜਿਸ ਵਿੱਚ ਤਲਾਸ਼ੀ ਦੌਰਾਨ 15 ਲੱਖ ਰੁਪਏ ਦੀ ਡਰੱਗ ਮਨੀ ਬਰਾਮਦ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ SHO ਮੋਹਿਤ ਧਵਨ ਨੇ ਦੱਸਿਆ ਕਿ ਉਹਨਾਂ ਨੂੰ ਇੱਕ ਸੂਚਨਾ ਮਿਲੀ ਸੀ ਇੱਕ ਕਾਲੇ ਰੰਗ ਦੀ Thar ਵਿੱਚ ਸਵਾਰ ਬਿੰਦਰ ਸਿੰਘ, ਪਿੰਡ ਪੀਰ ਇਸਮਾਇਲ ਖਾਨ ਦਾ ਰਹਿਣ ਵਾਲਾ, ਜੋ ਕਿ ਨਸ਼ਾ ਵੇਚਣ ਦਾ ਕੰਮ ਕਰਦਾ ਹੈ, ਜਿਸ ਦੀ ਕਾਲੇ ਰੰਗ ਦੀ Thar ਨੂੰ ਜਦ ਕਾਬੂ ਕੀਤਾ ਗਿਆ ਤਾਂ ਸਰਚ ਦੌਰਾਨ ਉਸ ਵਿੱਚੋਂ 15 ਲੱਖ ਰੁਪਏ ਦੀ ਡਰੱਗ ਮਨੀ ਬਰਾਮਦ ਹੋ ਗਈ ਹੈ। ਉਹਨਾਂ ਦੱਸਿਆ ਕਿ ਬਿੰਦਰ ਸਿੰਘ ਤੇ ਪਹਿਲਾਂ ਵੀ ਕਈ ਮਾਮਲੇ ਦਰਜ ਕੀਤੇ ਗਏ ਨੇ। ਪੁਲਿਸ ਵੱਲੋਂ ਉਸ ਕੋਲੋਂ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਉਸਨੇ ਕਿੱਥੇ-ਕਿੱਥੇ ਨਸ਼ਾ ਵੇਚਿਆ ਤੇ ਕਿੱਥੋਂ-ਕਿੱਥੋਂ ਇਹ ਡਰੱਗ ਮਨੀ ਲਈ ਹੈ।
ਜੀ, ਮਿਤੀ 23/9 ਨੂੰ ASI Narinder Singh CIA staff ਵੱਲੋਂ ਇੱਕ ਸ਼ੱਕੀ ਗੱਡੀ ਜਿਹੜੀ Thar ਸੀ, ਉਹਦੇ ਵਿੱਚ ਜਿਹੜਾ ਗੱਡੀ ਸਵਾਰ ਸੀਗਾ ਬਿੰਦਰ ਸਿੰਘ, ਜੋ ਉਹਨੂੰ ਮੁਖਬਰੀ ਸੀ ਕਿ ਨਸ਼ੇ ਦਾ ਕੰਮ ਕਰਦਾ ਹੈ, ਉਹ ਕਾਬੂ ਕੀਤੀ ਗਈ, ਜਿਹਦੀ ਸਰਚ ਦੌਰਾਨ 15 ਲੱਖ ਰੁਪਏ ਡਰੱਗ ਮਨੀ ਸਰ ਬਰਾਮਦ ਹੋਈ ਹੈ, ਜਿਸ ਤੇ ਅਸੀਂ FIR lodge ਕੀਤੀ ਹੈ।
ਅੱਗੇ ਸਰ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਇਹਦੇ ਕਿੰਨੇ ਨਾਲ ਲਿੰਕ ਹੈਗੇ ਸੀਗੇ?
ਬਿਲਕੁਲ ਜੀ, ਅਸੀਂ ਇਹਦਾ ਰਿਮਾਂਡ ਲੈ ਲਿਆ ਮਾਨਯੋਗ ਅਦਾਲਤ ਤੋਂ ਤੇ ਇਹਦੇ ਫਾਰਵਰਡ ਤੇ ਬੈਕਵਰਡ ਲਿੰਕ ਇਹਨੇ ਕਿੱਥੇ ਕਿੱਥੇ ਵੇਚੀ, ਕਿੱਥੇ ਕਿੱਥੇ ਹੋਰ ਪੈਸਾ ਆਇਆ, ਪ੍ਰੋਪਰ ਜਾਂਚ ਕਰਾਂਗੇ ਜੀ ਇਸ ਬਾਰੇ।
ਇਹ ਸਰ ਫਿਰੋਜ਼ਪੁਰ ਦਾ ਹੀ ਰਹਿਣ ਵਾਲਾ ਹੈ?
ਜੀ ਬਿਲਕੁਲ, ਇਹ ਫਿਰੋਜ਼ਪੁਰ ਦਾ ਪੀਰ ਇਸਮਾਇਲ ਖਾਂ ਪਿੰਡ ਹੈ, ਉੱਥੋਂ ਦਾ ਰਹਿਣ ਵਾਲਾ ਜੀ।
ਇਹ ਸਰ ਇਹਦੇ ਤੇ ਪਹਿਲੇ ਵੀ ਕੋਈ ਮੁਕੱਦਮੇ ਦਰਜ ਹੈਗੇ ਆ?
ਜੀ, ਇਹਦੇ ਤੇ ਮੁਕੱਦਮਾ ਨਹੀਂ ਦਰਜ, ਬਟ ਹਜੇ ਤੱਕ ਸਾਹਮਣੇ ਆਇਆ ਕਿ ਇਹਦਾ ਬੇਟਾ ਹੈ ਜਿਹਦੇ ਤੇ ਪਹਿਲੇ ਐਨਡੀ ਦੇ ਮੁਕੱਦਮੇ ਹੈਗੇ ਹੈ। ਤਫਤੀਸ਼ ਜਾਰੀ ਹੈ ਜੀ ਅਜੇ।